ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ ਪਹੁੰਚੇ ਹਾਂ, ਵੱਡੀ ਸਰਹਾਲੀ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਦੋਸਤੋ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ ਸਰਹਾਲੀ ਦੀ। ਨੌਸ਼ਹਿਰੇ ਪੰਨੂਆਂ ਬਿਲਕੁਲ ਲਾਗੇ, ਠੱਠੀਆਂ ਮਹੰਤਾਂ, ਦਰਗਾਹਪੁਰ, ਸ਼ਕਰੀ ਪਿੰਡ ਇਹ ਲਾਗੇ ਲਾਗੇ ਆ, ਜੱਲੇਵਾਲ ਪਿੰਡ ਬਿਲਕੁਲ ਥੋੜੀ ਦੂਰੀ ਤੇ ਆ। ਤੇ ਬਿੰਦੇ ਵੀਰ ਤੋਂ ਅੱਜ ਪੂਰੀ ਦੋਸਤੋ ਡਿਟੇਲ ਲਵਾਂਗੇ ਆਪਾਂ। ਪਸ਼ੂ ਅੱਜ ਤੁਹਾਨੂੰ ਆਪਾਂ ਟੋਟਲ ਚਾਰ ਦਿਖਾਉਣੇ ਆ, ਚਾਰੇ ਪਸ਼ੂ ਸੂਏ ਸਵਾਏ ਆ, ਜਾਇਜ਼ ਰੇਟ ਦੇ ਵਿੱਚ ਵੀ ਪਸ਼ੂ ਜਿਹੜੇ ਤੁਹਾਨੂੰ ਦਿਖਾਈ ਦੇਣਗੇ। ਬਾਕੀ ਕਿੰਨਾ ਇਹਨਾਂ ਥੱਲੇ ਦੁੱਧ ਇਸ ਵਕਤ ਹਾਜ਼ਰ ਆ ਤੇ ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ। ਸੱਤ ਨਵੰਬਰ ਤਰੀਕ ਅੱਜ ਤੁਸੀਂ ਨੋਟ ਕਰ ਲਓ, ਟਾਈਮ ਕੋਈ ਮਾਰਨਿੰਗ ਦੇ ਨੌ ਦਸ, ਨੌ ਦਸ ਵਜੇ ਦਾ ਟਾਈਮ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਕਰਦੇ ਹਾਂ, ਹਰ ਵਾਰ ਕਰਦੇ ਰਵਾਂਗੇ, ਠੀਕ ਆ ਜੀ। ਕੋਈ ਵੀ ਭਰਾ ਆਪਣੀ ਵੀਡੀਓ ਵੇਖ ਕੇ ਇਸ ਜਗ੍ਹਾ ਤੇ ਲੋਕੇਸ਼ਨ ਤੇ ਵਿਜ਼ਿਟ ਕਰਦਾ, ਆਪਣਾ ਸਾਈ ਬਿਆਨਾ ਪਾ ਕੇ ਤੁਰਨਾ ਤੁਹਾਡਾ ਪਹਿਲਾ ਫਰਜ਼ ਬਣਦਾ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਬਿਲਕੁਲ ਤੁਹਾਡੇ ਟਾਈਮ ਤੋਂ ਟਾਈਮ ਕੱਢ ਕੇ ਮੇਰਾ ਵੀਰ ਆਪਣੀ ਤਸੱਲੀ ਜਿਹੜੀ ਆ ਜ਼ਰੂਰ ਕਰਿਆ ਕਰੋ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਬਿੰਦੇ ਵੀਰ, ਸਤਿ ਸ੍ਰੀ ਅਕਾਲ।
ਸਰ ਸਤਿ ਸ੍ਰੀ ਅਕਾਲ ਵੀਰ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਿੰਦੇ, ਹੋਰ ਠੀਕ ਠਾਕ ਆ?
ਹਾਂ ਵਧੀਆ ਵੀਰ ਜੀ।
ਠੀਕ ਆ ਬਿੰਦੇ ਵੀਰ, ਅੱਜ ਫਿਰ ਤੁਸੀਂ ਪਹੁੰਚੇ ਜੇ ਖਾਸ ਇੱਥੇ ਫਿਰ ਹਨਾ?
ਹਾਂਜੀ ਵੀਰ ਜੀ, ਹੁਣ ਕਿਤੇ ਵਾਂਢੇ ਗਏ ਸੀ।
ਆ ਵੀਰ ਵਾਂਢੇ ਗਿਆ ਫਿਰ ਅੱਜ ਹਨਾ?
ਹਾਂਜੀ, ਉਹਨਾਂ ਦੇ ਪਾਉਂਦੇ ਵੀਰ ਦਾ ਖਲੋਏ ਦਸ ਮਿੰਟ ਗਿਆ ਸੀ ਕਿਤੇ, ਉਹਨਾਂ ਵੀਡੀਓ ਪਾਉਣੀ, ਉਹ ਆਪ ਘਰੇ ਆਣਾ ਤੇ ਮੁੜ ਕੇ ਕਹਿੰਦੇ ਦਸ ਮਿੰਟ ਚੱਲ ਜਾਓ।
ਅੱਛਾ ਅੱਛਾ ਅੱਛਾ, ਆ ਠੀਕ ਆ।
ਹੁਣ ਭੈਣ ਭਰਾਵਾਂ ਦੀ ਪਾਉਂਦੇ ਵੀਰ ਜੀ।
ਤੇ ਤੁਹਾਡਾ ਇਰਾਦਾ ਬਣਿਆ ਵੀ ਉਹਨਾਂ ਚਿਰ ਚਲੋ ਆਉਂਦੇ ਆਉਂਦੇ ਜਾਂਦੇ ਫਿਰ ਆਪਾਂ ਕੋਈ ਪਸ਼ੂ ਜਿਹੜੇ ਵਿਖਾ ਦਈਏ, ਸੇਲ ਕਰ ਦਈਏ ਹਨਾ।
ਹਾਂਜੀ, ਆਉਂਦੇ ਕਰਦੇ ਨਾ। ਹਾਂਜੀ, ਉਹ ਵੀਰ ਨੂੰ ਕੰਮ ਪੈ ਗਿਆ ਜ਼ਰੂਰੀ ਕੋਈ।
ਚਲੋ ਕੋਈ ਗੱਲ ਨਹੀਂ।
ਹਾਂਜੀ,
ਬਿੰਦੇ, ਮਾਲ ਅੱਜ ਵੀਰੇ ਸਾਰਾ ਸੂਇਆ ਸਵਾਇਆ ਇੱਥੇ।
ਸੋਇਆ ਸੋਇਆ ਵੀਰ ਜੀ ਸਾਰਾ ਮਾਲ ਆ।
ਲਓ ਜੀ, ਦੋ ਹੀ ਵਹਿੜਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਨੇ ਵੱਡੀਆਂ ਤੇ ਦੋ ਹੀ ਮੱਝਾਂ ਨੇ, ਠੀਕ ਆ ਜੀ।
ਹਾਂਜੀ ਹਾਂਜੀ
ਪੂਰੀ ਗੱਲਬਾਤ ਕਰਾਂਗੇ। ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੀ?
ਵੀਰ ਇੱਧਰੋਂ ਕਰ ਲਈ ਛੋਟੀ ਮੈਂ ਤੋਂ ਜੀ।
ਲਓ ਜੀ, ਛੋਟੀ ਮੈਂਹ ਤੋਂ ਸ਼ੁਰੂਆਤ ਕਰਦੇ ਆ। ਛੋਟਾ ਰੇਟ, ਬਿਲਕੁਲ ਜੈਨੂਅਨ ਜਾਇਜ਼ ਰੇਟ ਰਹਿਣਗੇ, ਠੀਕ ਆ ਜੀ।
ਹਾਂਜੀ
ਸੋ ਮੱਝ ਦੀ ਡਿਟੇਲ ਆਪਾਂ ਲੈਂਦੇ ਆ ਵੀਰ ਬਿੰਦੇ ਤੋਂ।
ਹਾਂਜੀ
ਬਿੰਦੇ, ਕੀ ਇਹਦਾ ਵੇਰਵਾ ਪੂਰਾ?
ਵੀਰ ਜੀ, ਹੁਣ ਸੂਈ ਤੀਜਾ ਸੂ- ਤੀਜਾ ਵੀ ਹੋ ਸਕਦਾ, ਚੌਥਾ ਸੂਆ ਵੀ ਹੋ ਸਕਦਾ ਵੀਰ ਜੀ।
ਠੀਕ ਹੈ ਵੀਰੇ।
ਹੁਣ ਹਾਂਜੀ ਇਹ ਚੱਕਰ 'ਚ ਵੀਰ ਜੀ ਵੇਖ ਲਓ।
ਲਓ ਜੀ, ਤੀਜਾ ਸੂਆ ਤੇ ਚੌਥਾ ਸੂਆ ਵੀ ਕੋਈ ਮੰਨ ਲਿਆ, ਠੀਕ ਆ ਜੀ।
ਹਾਂਜੀ
ਲੇਵੇ ਹਵਾਨੇ ਦੀ ਆ ਕੁਆਲਿਟੀ ਤੁਹਾਨੂੰ ਦਿਖਾ ਰਿਹਾ, ਮੁੱਠੀ ਥਣ ਆ, ਇੱਕ ਸਾਰ ਬਿਲਕੁਲ ਪੱਧਰੀ ਆ ਬੈਕ ਸਾਈਡ ਤੋਂ। ਚਲੋ ਕੋਈ ਬਾਈ ਦਾ ਕੋਈ ਨੱਕੇ ਸਾਈਡ ਦਾ ਵਿੱਚ ਰੌਲਾ ਨਹੀਂ ਦਿਖਾਈ ਦੇ ਰਿਹਾ ਹੈਗਾ।
ਹਾਂਜੀ
ਤੇ ਕੱਦ ਤਕਰੀਬਨ ਵੱਡੀਆਂ ਮੱਝਾਂ ਦੇ ਵਿੱਚ ਹੀ ਆ, ਚਲੋ ਸਾਂਭਣ ਦੀ ਲੋੜ ਆ ਅੱਗੇ, ਲਸੇਰੇਪਣ ਦੇ ਵਿੱਚ ਆ ਜ਼ਰੂਰ, ਸਾਂਭਣੀ ਸੁੰਭਣੀ ਪਊਗੀ।
ਵੀ ਪੱਧਰਾ ਜਾਈ ਆ। ਹਾਂਜੀ, ਸਾਹਮਣੇ ਵਾਲੀ ਚਾਰ ਦਿਨ
ਕਿੰਨੇ ਕੁ ਟਾਈਮ ਦੀ ਸੂਈ ਆ ਬਿੰਦੇ?
ਵੀਰ ਜੀ, ਉਹ ਬੱਚਾ ਰਿਪੇਅਰ ਹੋ ਗਿਆ ਜੋ ਵੇਖ ਲਓ ਪਿਆ ਥਾਂ ਤੇ।
ਰਿਪੇਅਰ ਹੋ ਗਿਆ ਕਿ ਸਪੇਅਰ ਹੋ ਗਿਆ ਜੀ?
ਹਾਂ ਸਪੇਅਰ ਹੋ ਗਿਆ, ਪੇਅਰ ਲਾ ਲਓ ਜੀ, ਮਰਜ਼ੀ ਲਾ ਲਓ, ਹੁਣ ਸਾਰਾ ਕੁਝ ਹੋ ਗਿਆ।
ਠੀਕ ਆ, ਮੈਂ ਤਾਂ ਆਖਾਂ ਕਿਤੇ ਬਿੰਦਾ ਡਾਕਟਰ ਬਣ ਗਿਆ, ਕਿਤੇ ਰਿਪੇਅਰ ਕਰਨ ਲੱਗਾ। ਲਓ ਜੀ, ਬਿੰਦਾ ਵੀਰ ਦਾ ਵੀ ਬੱਚਾ ਰਿਪੇਅਰ ਹੋ ਗਿਆ, ਠੀਕ ਆ। ਤੇ ਇਹ ਬਿੰਦੇ ਵੀਰ ਦੇ ਥੱਲੇ ਦੁੱਧ ਕਿੰਨਾ ਇਸ ਵਕਤ?
ਸਪੇਅਰ ਕਰ ਦੋ। ਦੁੱਧ ਵੀਰ ਜੀ ਉਹ ਅੱਠ ਲੀਟਰਾਂ ਦੇ ਜੋ, ਅੱਠ ਨੌ ਲਾ ਲਓ, ਅੱਠ ਲਾ ਲਓ, ਹੁਣ ਧਾਰ ਤੇ ਮਿਲਦੀ ਵੀਰ ਜੀ।
ਠੀਕ ਆ ਜੀ, ਠੀਕ ਆ। ਹਾਂ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪਹਾੜੇ ਲੋੜ ਵੀ ਨਹੀਂ ਨੂੰ। ਹਾਂਜੀ
ਲੈ ਵੀ ਠੀਕ ਆ ਜੀ। ਸੋ ਅੱਠ ਕਿਲੋ ਦੋਸਤੋ ਦੁੱਧ ਤੇ ਮਿਲਦੀ ਮੁਲਦੀ ਫਿਰ ਬੱਚੇ ਦੇ ਮਰਨ ਤੋਂ ਬਾਅਦ ਕਿਵੇਂ ਹੋਣਾ?
ਹਾਂਜੀ ਇਹ ਵੀਰ ਧਾਰ ਤੇ ਮਿਲ ਪੈਂਦੀ।
ਧਾਰ ਤੇ ਆ।
ਹਾਂਜੀ
ਲਓ ਜੀ, ਅੱਠ ਕਿਲੋ ਦੋਸਤੋ ਦੁੱਧ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ। ਬੱਚਾ ਜਿਹੜਾ ਐਕਸਪਾਇਰ ਹੋ ਗਿਆ, ਠੀਕ ਆ ਜੀ, ਉਹ ਤੁਹਾਨੂੰ ਆਪਾਂ ਪਹਿਲਾਂ ਦਿਖਾ ਦਿੱਤਾ, ਠੀਕ ਆ, ਵਿੱਚ ਵੀਡੀਓ ਤੇ।
ਹਾਂਜੀ
ਕੱਟਾ ਸੀ ਨਾ ਮਗਰ, ਕੱਟਾ ਸੀਗਾ ਮਗਰ, ਠੀਕ ਆ ਜੀ।
ਹਾਂਜੀ ਕੱਟਾ ਕੱਟਾ।
ਤੇ ਇਸ ਵਕਤ ਅੱਠ ਕਿਲੋ ਦੁੱਧ ਆ। ਬਿੰਦੇ ਵੀਰ, ਕੋਈ ਇਹਦੇ ਵਿੱਚ ਪਿੱਛੇ ਆਪਣਾ ਤਿੱਪਣ ਦੇ ਵਿੱਚ, ਚੋਣ ਦੇ ਵਿੱਚ ਭੂਰ ਛਿੱਟਾ।
ਨਹੀਂ ਨਹੀਂ ਵੀਰ ਭੂਰ ਛੱਟੇ ਨਹੀਂ ਨਹੀਂ ਵੀਰ ਜੀ ਉਹ ਕੰਮ ਲਊਗਾ। ਨਹੀਂ ਨਹੀਂ ਵੀਰ ਜੀ, ਇੱਕ ਨੰਬਰ ਚਵਾਈ ਇੱਕ ਨੰਬਰ ਹੋ ਵੀਰ ਜੀ ਸਾਈਡ ਡੰਗਰ ਦੀ।
ਠੀਕ ਹੈ ਭਰਾ।
ਹਾਂਜੀ
ਲਓ ਵੀ ਕੋਈ ਦੋਸਤੋ ਚਵਾਈ ਦੇ ਵਿੱਚ ਫਰਕ ਨਾ ਹੋਊਗਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ।
ਹਾਂਜੀ
ਚਲੋ ਇਹ ਮੱਝ ਸਾਂਭਣੀ ਪਊਗੀ ਕਿਸੇ ਭਰਾ ਨੂੰ, ਪਿੰਡਿਓਂ ਥੋੜੀ ਜਿਹੀ ਲਿੱਸੀ ਫਿੱਕੀ ਤੁਹਾਨੂੰ ਜ਼ਰੂਰ ਨਜ਼ਰ ਆਊਗੀ, ਪਰ ਰੇਟ ਵੀ ਬਿੰਦਾਂ ਦਾ ਵੀ ਆਪਾਂ ਬਿਲਕੁਲ ਲਿੱਸਾ ਫਿੱਕਾ ਹੀ ਕਰ ਦੇਣਾ।
ਹਾਂਜੀ ਹਾਂਜੀ
ਇਹ ਨਹੀਂ ਵੀ ਜੇ ਮੱਝ ਥੋੜੇ ਲਸੇਰੇ ਪਿੰਡੇ ਦੇ ਵਿੱਚ ਆ ਤੇ ਆਪਾਂ ਮੁੱਲ ਜਾਇਜ਼ ਨਜਾਇਜ਼ ਕਰਾਂਗੇ, ਠੀਕ ਆ। ਸੋ ਬਾਕੀ ਆਹ ਬਾਡੀ ਦਾ ਸਟਰਕਚਰ ਆ, ਹਾਈਟ ਮੀਡੀਅਮ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ ਤੁਸੀਂ। ਬਾਕੀ ਥੋੜਾ ਜਿਹਾ ਤੁਹਾਨੂੰ ਆਪਾਂ ਇਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸਿਓਂ ਥਣ ਤੁਹਾਨੂੰ ਪ੍ਰੋਪਰ ਵਿਖਾ ਦਈਏ। ਆਹ ਦੇਖੋ ਜੀ, ਸੋ ਮਿਲਦੀ ਇਸੇ ਤਰ੍ਹਾਂ ਧਾਰ ਤੇ ਆ, ਠੀਕ ਆ ਜੀ। ਆਹ ਲਾਗਿਆਂ ਤੁਸੀਂ ਥਣ ਵੇਖ ਲਓ। ਠੀਕ ਆ, ਠੀਕ ਆ। ਤੇ ਬਿੰਦੇ ਵੀਰ ਇਸੇ ਤਰ੍ਹਾਂ ਬੈਂਦਾ ਸਾਰ ਜਿਵੇਂ ਬਿਲਕੁਲ ਧਾਰ ਦਈਦੀ ਇਸੇ ਤਰ੍ਹਾਂ ਹੀ ਆ ਜਾਂਦੀ ਆ।
ਹਾਂਜੀ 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 ਵੀਰ ਜੀ, ਉਹ ਚੱਕਰ ਨਹੀਂ ਗਾ ਵੀਰ ਜੀ, ਇਸ ਤਰ੍ਹਾਂ ਹੀ ਧਾਰ ਤੇ ਇਹ ਗੱਲ ਆ।
ਹਾਂ
ਹਾਂਜੀ
ਠੀਕ ਆ ਜੀ। ਤੇ ਇਹਦਾ ਬਿੰਦੇ ਮੁੱਲ ਲੈਣ ਦੇਣ ਕੀ ਰੱਖਿਆ?
ਵੀਰ ਜੀ, ਉਹ ਤਰ੍ਹਾਂ ਮੁੱਲ ਪਿਆ ਬੱਚਿਆਂ ਦਾ ਪੈਂਹਠ ਹਜ਼ਾਰ ਕਰ ਲੈਣਾ ਇਹ ਵੀਰ ਜੀ, ਹਾਂ ਨਾ ਪਚਵੰਜਾ ਹਜ਼ਾਰ ਦੀ ਜੀ।
ਆ ਪਚਵੰਜਾ ਹਜ਼ਾਰ ਦੀ।
ਹਾਂਜੀ, ਜੇ ਕਹਿੰਦੇ ਇੱਥੋਂ ਵੀਰ ਜੀ ਖੜਨੀ ਕਿਸੇ ਨੇ ਫਿਰ ਹੁਣ ਬਵੰਜਾ ਹਜ਼ਾਰ ਦੀ, ਜੇ ਕਿਸੇ ਨੇ ਪਹੁੰਚ ਕਰਨੀ ਪਚਵੰਜਾ ਹਜ਼ਾਰ ਦੀ।
ਹੂੰ ਹੂੰ ਆ ਠੀਕ ਆ ਜੀ,
ਹਾਂਜੀ, ਇਹ ਕੰਮ ਇੰਨਾ ਵੀਰ ਛੋਟਾ ਹੋਣੀ ਸਾਰਾ ਕੁਛ।
ਮਤਲਬ ਕਿ ਪਹੁੰਚ ਹੀ ਆ।
ਪਹੁੰਚ ਪਚਵੰਜਾ ਦੀ, ਜੇ ਘਰੋਂ ਖੜੇ ਬਵੰਜਾ ਦੀ,
ਆ ਲਓ ਜੀ, ਘਰੋਂ ਮੇਰਾ ਵੀਰ ਇੱਥੇ ਵਿਜ਼ਿਟ ਕਰੋਗੇ ਤਾਂ ਬਵੰਜਾ ਹਜ਼ਾਰ ਦੀ ਆ, ਆਪਦੇ ਵਹੀਕਲ ਤੇ ਆ ਜਾਓਗੇ।
ਤੇ ਜੇ ਪਹੁੰਚ ਕਰਾਉਣੀ ਪਚਵੰਜਾ ਦੀ।
ਜੇ ਪਹੁੰਚ ਮੇਰਾ ਵੀਰ ਕੋਈ ਮੰਗਦਾ ਵੀ ਘਰ ਤੱਕ ਸਾਡੇ ਚੀਜ਼ ਆ ਜੇ, ਫਿਰ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚਾ ਦੋਗੇ।
ਸੌ ਕਿਲੋਮੀਟਰ ਤੱਕ ਕਰਾਂਗੇ ਵੀਰ ਜੀ। ਹਾਂ, ਸੌ ਕਿਲੋਮੀਟਰ ਤੱਕ ਆ।
ਠੀਕ ਹੈ ਭਰਾ। ਲਓ ਜੀ, ਸੌ ਕਿਲੋਮੀਟਰ ਤੱਕ ਪਚਵੰਜਾ ਹਜ਼ਾਰ ਦੇ ਵਿੱਚ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਚੌਂ ਪਾਸਿਓਂ ਜਿਹੜੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਆ, ਲੇਵੇ ਹਵਾਨੇ ਦੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ
ਸੋ ਪਸੰਦ ਆਊਗੀ ਭਰਾਵਾਂ ਨੂੰ। ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਫੇਰ ਵਿਖਾ ਦਿੰਦੇ ਆ, ਸਿੰਗ ਜਿਹੜਾ ਉੱਚਾ ਖੁੱਲਾ। ਸੋ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਹਾਂਜੀ
ਸੋ ਬੱਚਾ ਜਿਹੜਾ ਆਪਾਂ ਤੁਹਾਨੂੰ ਦਿਖਾਤਾ ਨਾਲ। ਅੱਗੇ ਸੈਕਿੰਡ ਨੰਬਰ ਤੇ ਬਿੰਦੇ ਆ ਝੋਟੀ ਆਪਣੇ ਕੋਲ ਆ ਗਈ ਆ,
ਹਾਂਜੀ ਝੋਟੀ ਵੀ ਤਿੰਨ ਦਿਨ ਸੂਈ ਨੂੰ ਹੋ ਗਿਆ ਜਾਂਦੇ ਆ।
ਤਿੰਨ ਦਿਨ ਹੋ ਗਿਆ, ਮਗਰ ਕੱਟੀ ਆ ਨਾ।
ਹਾਂਜੀ, ਮਗਰ ਕੱਟੀ ਵੀਰ ਜੀ ਇਹਦੇ।
ਲੈ ਵੀ ਬੋਲਾ ਬੁਲਾ ਕਿੰਨਾ ਬਿੰਦੇ?
ਬੋਲਾ ਵੀਰ ਜੀ ਉਹ ਦਸ ਕਿਲੋ ਦੇ ਅੱਠ ਕਿਲੋ ਕਰੀ, ਅੱਠ ਲਾ ਲਓ, ਦਸ ਲਾ ਲਓ।
ਮਤਲਬ ਕਿ ਚਲੋ ਬੋਲੇ ਦੀ ਥਾਂ ਬੋਲਾ ਮੰਨੀਏ ਵੀ ਅੱਠ ਵੀ ਹੋ ਸਕਦਾ ਹਨਾ।
ਹਾਂਜੀ, ਕੱਚਾ ਦੁੱਧ ਲਾ ਲਓ, ਅੱਠ ਹੋ ਦਸ ਹੋਏ ਵੀਰ ਜੀ ਇੱਥੇ ਗਈ ਆ।
ਆਹਾ ਬਾਕੀ ਆ ਝੋਟੀ ਆ ਗਈ ਹਨਾ, ਅੱਖ ਉੱਖ ਇਧਰੋਂ ਇੱਕ ਬਿੱਲੀ ਚਿੱਟੀ ਅੱਖ ਹਨਾ।
ਹੁਣ ਵੀਰ ਜੀ ਇਹ ਚੱਕਰ ਹੋ ਜਾਂਦਾ। ਹਾਂਜੀ ਹੁਣ ਹਾਂਜੀ
ਲਓ ਜੀ, ਮੱਥੇ ਬੱਲ ਤੇ ਮਗਰ ਇਹਦੇ ਕੱਟੀ ਆ ਨਾ ਫੀਮੇਲ ਕਾਫ।
ਮਗਰ ਕੱਟੀ ਆ ਗਈ ਵੀਰ ਜੀ।
ਠੀਕ ਹੈ, ਚਵਾਈ ਚੁਈ ਦੀ ਚੰਗੀ ਬਿੰਦੇ।
ਹਾਂ ਵੀਰ ਜੀ, ਇੱਕ ਨੰਬਰ ਚਵਾਈ ਵੀਰ ਜੀ ਇਹਦੀ ਵੀ।
ਲਓ ਜੀ, ਇੱਧਰ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ, ਠੀਕ ਆ ਜੀ। ਥਣ ਸਾਈਜ਼ ਮੁੱਠੀ ਮੁੱਠੀ ਆ, ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ, ਠੀਕ ਆ ਜੀ।
ਹਾਂਜੀ
ਕਰੋ ਚੈੱਕ, ਠੀਕ ਆ ਜੀ। ਥੱਲਿਓਂ ਸਾਫ ਸੁਥਰੀ ਆ ਝੋਟੀ, ਦੂਜਾ ਸੂਆ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ।
ਹਾਂਜੀ ਇਹ ਦੁੱਧ ਆਊ ਦਸਾਂ ਦਿਨਾਂ ਤੱਕ।
ਸੋ ਮਗਰ ਵੀ ਕੱਟੀ, ਚਲੋ ਉਹ ਵੀ ਵਾਧੇ ਵਾਲਾ ਕੰਮ ਆ, ਮਗਰ ਬੱਚਾ ਜਿਹੜਾ ਤੇ ਫੀਮੇਲ ਕਾਫ।
ਹਾਂਜੀ, ਆਪ ਵੀ ਕੱਟੀ ਆ।
ਸੋ ਮੂੰਹ ਮੱਥੇ ਦੀ ਚੰਗੀ ਆ ਝੋਟੀ। ਸੋ ਨਵਾਂ ਚਿਹਰਾ, ਬਿਲਕੁਲ ਸਿੰਗਲ ਹੱਡੀ, ਕਾਰੀ ਹੱਡੀ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਬਿਲਕੁਲ ਬਰੀਕ ਪਤਲਾ ਪਿੰਡਾ। ਸੋ ਅੱਠ ਕਿਲੋ ਬੋਲਾ ਮੰਨਿਆ ਜੇ, ਕਿਉਂਕਿ ਅੱਜ ਤੀਜਾ ਕੁ ਦਿਨ ਆ ਇਹਨੂੰ ਸੂਈ ਨੂੰ।
ਹਾਂਜੀ
ਸੋ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ ਇਸ ਵਕਤ ਅੱਠ ਕਿਲੋ ਬੋਲਾ।
ਆਹ ਦੇਖੋ ਜੀ।
ਬਾਂਜੂ ਝੋਟੀ ਖਾ ਕੇ ਨਾ ਦੱਸ ਆਪਾਂ ਬੋਲੇ ਬਾਹਰ ਨਿਕਲੇ ਫਿਰ ਬੰਡੂ ਝੋਟੀ।
ਹਾਂ ਹਾਂ ਲਓ ਜੀ, ਬਾਕੀ ਡਿਜ਼ਾਈਨ ਡਿਜ਼ੂਨ ਚੰਗਾ ਹਨਾ, ਤੇ ਪੱਧਰੀ ਪੁੱਧਰੀ ਪੂਰੀ ਆ।
ਹਾਂਜੀ ਵੀਰ ਜੀ।
ਚਲੋ ਸੂਆ ਦੂਜਾ, ਨਾਲੇ ਝੋਟੀ ਨਵੀਂ ਆ।
ਹਾਂਜੀ ਹਾਂਜੀ
ਤੇ ਇਹ ਬਿੰਦੇ ਵੀਰ ਕੀ ਡਿਮਾਂਡ ਹੈ ਕੀ ਵੀਰਾਂ ਦਾ ਵੀ ਕਰਨੀ ਇਹਦੀ?
ਵੀਰ ਜੀ, ਉਦੋਂ ਲੱਖ ਦੇਈਏ, ਮੈਂ ਕਿਹਾ ਲੱਖ ਦਾ ਮਾਲ ਨਹੀਂ ਵਿਕਦਾ ਵੀਰ ਜੀ, ਭਾਅ ਪੜਦਾ ਵਿਕਦਾ ਸਹੀ ਜਾਇਜ਼ ਆ।
ਆਹ ਆ ਨਹੀਂ ਉੱਚਾ ਕੇਸ ਆ, ਲੱਖ ਉੱਚਾ ਕੰਮ ਹੋ ਗਿਆ
ਹਾਂਜੀ, ਉਹ ਲੱਖੋਂ ਵੀਰ ਜੀ ਕੰਮ ਬਹੁਤ ਔਖਾ ਵਾ।
ਆ।
ਵੀਰ ਜੀ ਪੂਰੇ ਨੱਬੇ ਹਜ਼ਾਰ ਦੀ ਦੇ ਦਾਂ ਝੋਟੀ।
ਨੱਬੇ ਦੀ ਕਸਰ ਕੱਢ ਕੇ ਗੱਲ ਕਰਦੇ।
ਹਾਂਜੀ। ਨਹੀਂ ਵੀਰ ਜੀ, ਹੁਣ ਕਸਰ ਕੱਢੀਆਂ ਹੋਈਆਂ ਵੀਰ ਜੀ, ਪੂਰੇ ਨੱਬੇ ਹਜ਼ਾਰ ਦੇ, ਦੋ ਹਜ਼ਾਰ ਛੱਡਦਾ ਵਿੱਚੋਂ ਨੱਬੇ ਚੋਂ।
ਹਾਂ ਆ
ਇਹੋ ਕੁਛ ਹੋਣਾ ਵੀਰ ਜੀ ਹੁਣ ਹੁਣ ਨਾ ਕਰੀ ਹੋਰ ਵੱਡਾ ਵੀਰ ਜੀ ਆਵੇਗਾ ਨਹੀਂ ਉਹ, ਸੋ ਛੱਡ ਦਈਏ ਨੱਬੇ ਚੋਂ।
ਹਾਂ ਹਾਂ ਅੱਛਾ ਨੱਬੇ ਚੋਂ ਅਠਾਸੀ ਦੀ ਜਾਂਦੀ ਹੈ।
ਹਾਂਜੀ, ਅਠਾਸੀ ਦੀ।
ਲਓ ਜੀ ਅਠਾਸੀ ਹਜ਼ਾਰ ਦੀ ਹੈ, ਠੀਕ ਆ ਜੀ, ਅਠਾਸੀ ਹਜ਼ਾਰ ਦੀ ਇਹ ਦੋਸਤੋ ਝੋਟੀ ਮਿਲ ਜੂਗੀ।
ਹਾਂ
ਚਲੋ ਝੋਟੀ ਨਵੇਂ ਅੰਗ ਪੱਖ ਦੇ ਵਿੱਚ ਆ, ਕੂਲੀ ਲਵੀ ਝੋਟੀ ਆ, ਮਗਰ ਵੀ ਕੱਟੀ ਆ।
ਹਾਂਜੀ ਹਾਂਜੀ
ਇਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਥਣ ਥੋੜਾ ਵਿਖਾ ਦਿੰਨੇ ਆ।
ਹਾਂਜੀ।
ਤੇ ਚਵਾਈ ਚਬੂਈ ਦੀ ਚੰਗੀ ਆ, ਜਿੱਦਾਂ ਮਰਜ਼ੀ ਕੋਈ ਤਸੱਲੀਆਂ ਕਰੇ, ਠੀਕ ਆ ਜੀ।
ਦਵਾਈ ਇੱਕ ਨੰਬਰ ਵੀਰ ਜੀ।
ਆਹ ਦੇਖੋ,
ਹਾਂਜੀ
ਠੀਕ ਆ। ਇਧਰ ਇੱਕ ਆਪਾਂ ਤੁਹਾਨੂੰ ਵਹਿੜ ਦਿਖਾਉਣੇ ਆ ਦੋਸਤੋ, ਦੋ ਵਹਿੜਾਂ ਨੇ ਵੈਸੇ, ਜੋੜੀ ਵਹਿੜਾਂ ਦੀ, ਦੋਵੇਂ ਬਿਲਕੁਲ ਸੂਈਆਂ ਨੇ। ਆ ਆਪਣੇ ਕੋਲ ਬਿੰਦੇ ਵੀਰ ਜਿਹੜੀ ਆ ਵਹਿੜ ਆ, ਇਹਦਾ ਕੀ ਵੇਰਵਾ?
ਵੀਰ ਜੀ, ਇਹ ਸੂਈ ਨੂੰ ਤਿੰਨ ਕੁ ਦਿਨ ਹੋ ਗਏ ਅੱਜ ਇਹਨੂੰ ਵੀ।
ਤਿੰਨ ਕੁ ਦਿਨ ਹੋ ਗਏ ਆ, ਮਗਰ ਵੱਛੀ ਆ ਗਈ ਆ।
ਹਾਂ, ਸੂਈ ਨੂੰ ਵੱਛੀ ਜੀ ਮਗਰੇ ਦੇ ਵੀਰ ਜੀ।
ਤੇ ਕਿੰਨਾ ਬੋਲਾ ਇਸ ਵਕਤ ਦੁੱਧ?
ਹਾਂਜੀ ਵੀਰ ਜੀ, ਉਹ ਬਾਰਾਂ ਤੇਰਾਂ ਕਿਲੋ ਹੀ ਆ।
ਇਸ ਵਕਤ ਬਾਰਾਂ ਤੇਰਾਂ ਕਿਲੋ।
ਹਾਂ, ਬਾਰਾਂ ਤੇਰਾਂ ਕਿਲੋ ਹੀ ਆ ਜੀ।
ਲਓ ਜੀ, ਹੈ ਥੱਲੇ ਦੋਸਤੋ ਬਾਰਾਂ ਤੇਰਾਂ ਕਿਲੋ ਹੈ, ਦੂਜੇ ਸੂਈ ਆ।
ਦੂਜੇ ਹੁਣ ਵੀਰ ਜੀ, ਤੀਜੇ ਉਹਦੀ ਦੂਜੇ ਉਹਦੀ ਲਾ ਲਓ ਵੀ ਸਾਹਮਣੇ ਜੋ ਕੁਛ ਹੈਗਾ ਤੁਹਾਡੇ।
ਲਓ ਜੀ, ਪਰ ਪਲੀ ਪਲੀਤੀ ਬਹੁਤ ਜਾਂਦੀ ਹੈ ਨਾ, ਚੌੜਾ ਪਿੱਠ ਪੂੜਾ ਮੱਝਾਂ ਵਾਂਗੂ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਮਗਰ ਵੱਛੀ ਜੀ ਇਹਦੇ।
ਲਓ ਜੀ, ਮਗਰ ਵੱਛੀ ਆ, ਆਹ ਥਣ ਦਾ ਸਾਈਜ਼, ਸਪੇਸ ਬਿਲਕੁਲ ਤੁਹਾਡੇ ਸਾਹਮਣੇ ਆ। ਅੱਜ ਤੀਜਾ ਦਿਨ ਇਹਨੂੰ ਸੂਈ ਨੂੰ, ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਕੋਈ ਬੋਲਾ ਮੰਨੇ, ਕੋਈ ਕੱਚਾ ਦੁੱਧ ਮੰਨੇ ਮੇਰਾ ਵੀਰ।
ਹਾਂ, ਤੀਜਾ ਮਗਰ ਵੱਛੀ ਇਹਦੇ।
ਆਹ ਮਗਰ ਵੱਛੀ ਆ, ਠੀਕ ਆ ਜੀ, ਮਗਰ ਫੀਮੇਲ ਕਾਫ ਆ, ਬਿਲਕੁਲ ਗ੍ਰੇ ਕਲਰ ਦੇ ਵਿੱਚ ਬੱਚਾ ਮਗਰ, ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ।
ਹਾਂਜੀ ਹਾਂਜੀ।
ਬਾਕੀ ਉਤੋਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਵੀ ਪਲੀ ਪਲੀਤੀ ਬਹੁਤ ਜ਼ਿਆਦੀ ਆ, ਕੋਈ ਲੱਸੀ ਫਿੱਕੀ ਨੀ ਗੀ, ਬਿਲਕੁਲ ਗੁੰਦਵਾ ਜਿਹਾ ਸਰੀਰ ਹੈ ਇਸ ਬੈੜ ਦਾ। ਸੋ ਤੀਜਾ ਸੂਆ, ਬੇਸ਼ੱਕ ਕੋਈ ਦੂਜਾ ਕਿਸੇ ਨੂੰ ਸਮਝ ਆਉਂਦੀ, ਤੀਜਾ ਤੀਜਾ ਮੰਨ ਸਕਦੇ ਹੋ ਬਿੰਦੇ। ਬਾਕੀ ਚਵਾਈਆਂ ਚੁਵਈਆਂ ਦੇ ਓਕੇ ਪਸ਼ੂ ਵੀਰ?
ਹਾਂ ਵੀਰ ਜੀ, ਉਹ ਚੋਣ ਵਧੀਆ ਇੱਕ ਨੰਬਰ ਹੋ ਵੀਰ ਚਵਾਈ ਦਾ, ਕੋਈ ਪੂਰ ਛੱਟਾ ਨਹੀਂ ਹੈਗਾ ਵੀਰ ਜੀ।
ਠੀਕ ਹੈ ਭਰਾ। ਹਾਂ
ਹਾਂਜੀ ਵੀ ਸਾਹਮਣੇ ਬਣੀਆਂ ਚਾਦਰ ਨੂੰ ਪੱਠਾ ਡੱਕਾ ਨਹੀਂ ਹੈਗਾ ਥੋੜਾ ਜਿਹਾ, ਮੁੜ ਕੇ ਚੱਲ ਜੂ ਕੰਮ ਵੀਰ ਜੀ।
ਹਾਂ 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 ਲਓ ਜੀ, ਬਾਕੀ ਹਵਾਨਾ ਦੋਸਤੋ ਸੋਹਣਾ ਵਿਖਾਉਂਦੀ ਹੈ ਥੱਲੇ, ਠੀਕ ਆ ਜੀ, ਵਿਖਾਲਾ ਵਖੂਲਾ ਚੰਗਾ। ਚਲੋ ਬਾਰਾਂ ਤੇਰਾਂ ਕਿਲੋ ਤੋਂ ਹੁਣ ਸਟਾਰਟਿੰਗ ਆ, ਕੋਈ ਮੇਰਾ ਭਰਾ ਚੰਗੀ ਸੇਵਾ ਕਰੇ ਤੇ ਜ਼ਿਆਦਾ ਨਹੀਂ ਆਪਾਂ ਕਹਾਂਗੇ, ਵੱਡੀ ਵਹਿੜ ਆ, ਵਜਨ ਲੋਡ ਵਾਲੀ ਆ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਚਲੋ ਦੁੱਧ ਨੂੰ ਆਂਦਾ ਕੁਛ ਨਹੀਂਗਾ ਹਨਾ।
ਹਾਂਜੀ, ਵੀਹ ਵੀਹ ਕੋਈ ਕੁਛ ਨਹੀਂ ਆਉਂਦਾ ਏਡੀ ਤਗੜੀ ਨੂੰ।
ਬਾਕੀ ਚਲੋ ਅਠਾਰਾਂ ਵੀਹ ਵੀ ਆਪਾਂ ਕਹਾਣੀ ਪਾ ਸਕਦੇ ਆ ਵੀ ਅਠਾਰਾਂ ਵੀਹ ਕਿਲੋ ਵੀ ਚਵਾਉਣਾ ਚਾਹੀਦਾ, ਤੇ ਬਾਕੀ ਕਿਸੇ ਦੀ ਸੇਵਾ ਤੇ ਡਿਪੈਂਡ ਆ, ਠੀਕ ਆ ਜੀ।
ਹਾਂਜੀ, ਭਰਾ ਸਕਦੀ ਜਿਹੜੀ ਗਾਂ ਵੀਰ ਜੀ, ਜੇ ਸੇਵਾ ਹੋਵੇ ਤੇ। ਹਾਂ, ਸੇਵਾ ਤੇ ਆਉਣਾ ਕੰਮ ਇਹ।
ਚਲੋ ਹਜੇ ਤਾਂ ਕਰਮਾਂ ਵਾਲੀ ਕੋਈ ਬੋਲੇ ਬੋਲੇ ਚੋਂ ਬਾਹਰ ਨਿਕਲਦੀ ਆ।
ਹਾਂਜੀ
ਆਹ ਦੇਖੋ, ਬਾਕੀ ਹੁਣ ਮੁੱਕ ਦੀ ਗੱਲ ਜਿਹੜੀ ਆਪਾਂ ਉਹੀ ਕਰਦੇ ਆ ਬਿੰਦੇ ਵੀਰ, ਕੋਈ ਡਿਫਾਲਟ ਨਹੀਂਗਾ, ਚਲੋ ਮਤਲਬ ਕੋਈ ਡਿਫੈਕਟ ਨਹੀਂ ਹੈਗਾ, ਕੋਈ ਇਹ ਨਹੀਂ ਬਈ ਭੂਰ ਛੱਟਾ ਹੋਊਗਾ, ਕੋਈ ਥਣ ਦੀ ਬਾਤ ਘੱਟ ਹੋਊਗੀ।
ਹਾਂਜੀ ਵੀਰ ਜੀ, ਹੁਣ ਜੋ ਕੁਛ ਸਾਹਮਣੇ ਆ ਵੀਰ ਜੀ। ਹਾਂਜੀ ਹਾਂਜੀ, ਕੁਛ ਨਹੀਂ ਹੈਗਾ, ਉਹਦੀ ਜ਼ਿੰਮੇਵਾਰੀ ਆਪਣੀ ਆ।
ਠੀਕ ਹੈ ਭਰਾ।
ਹਾਂਜੀ
ਤੇ ਇਹ ਬਿੰਦੇ ਵੀਰ ਕੀ ਮੁੱਲ ਦੀ ਆ, ਕਿੰਨੇ ਦੀ ਦੇ ਰਹੇ ਆਪਾਂ?
ਵੀਰ ਜੀ, ਉਹ ਵੀਰ ਦਾ ਆਪਾਂ ਪੈਂਹਠ ਹੀ ਦਈਏ।
ਆਹ
ਮੈਂ ਪੈਂਹਠ ਵਾਲਾ ਕੰਮ ਬੰਦੇ ਕੋਲੇ ਨਹੀਂ ਹੈਗੇ।
ਆਹ
ਮੈਂ ਆਉਣ ਜਾਣਾ ਮਿਲਾ ਕਰਦਾ ਕਰੋ। ਮੈਂ ਤੁਹਾਡੇ ਹਾਂ ਵੀਰ ਜੀ, ਜੇ ਮਾਲ ਨਾ ਵਿਕੇ ਫਿਰ ਫਾਇਦਾ ਕੀ ਵੀਰ ਜੀ, ਕਿੱਲੇ ਬਜਾ ਰਹਿ ਜੇ ਤੇ ਮਾਲ ਚਾਹੀਦਾ ਅੱਧੇ ਘੰਟੇ ਵਿੱਚ ਵਿਕਣਾ ਚਾਹੀਦਾ ਮਾਲ, ਜੇ ਹੋਵੇ ਮਾਲ ਤੇ ਆਪਣਾ ਮਾਲ ਕੋਈ ਜ਼ਿਆਦਾ ਕਰਦੇ ਮਾਲ ਵਿਕਦਾ ਬੰਦਾ ਅੱਧੇ ਘੰਟੇ ਵਿਕਦਾ ਵਾ।
ਜੇ ਜਾਂ ਤਾਂ ਬਿੰਦੇ ਨੂੰ ਸੱਦਿਆ ਤਾਂ ਫਿਰ ਬਿੰਦੇ ਦੀ ਸੁਣਨੀ ਪੈਣੀ ਆ। ਆਹਾ ਹਾਂ, ਬਸ ਬਸ ਬਸ,
ਇਹ ਚੱਕਰ ਮੈਂ ਨਾ ਜਾਇਜ਼ ਦੋ ਮੁੱਲ ਅਗਲਾ ਜਾ ਕੇ ਵੀ ਬਾਕੀ ਹਾਂ ਡੰਗਰ ਸਹੀ ਹੈ, ਸਹੀ ਕਹੋ।
ਸਹੀ ਕਹੋ, ਬਿਲਕੁਲ ਬਿਲਕੁਲ।
ਹਾਂਜੀ, ਇਹ ਚੱਕਰ ਹੋ ਜਾਂਦਾ ਜੋ ਤਾਂ ਵੀਰ ਜੀ ਉਹ ਕੰਮ ਨਾ ਵੀਰ ਜੀ, ਉਹ ਵੀਰ ਜੀ ਇਹਦੇ ਮਸ਼ੀਨਾਂ ਵੀਰ ਜੀ।
ਹੈ ਠੰਡੀ ਮਿੱਠੀ ਆ ਬਿੰਦੇ ਵੀਰ, ਹੱਥ ਉੱਤੇ ਫੇਰ ਕੇ। ਲਓ ਵੀ ਹੈ ਦੋਸਤੋ ਠੰਡੀ ਮਿੱਠੀ ਆ।
ਹਾਂਜੀ ਵੀਰ ਜੀ, ਦੁੱਧ ਵੀਹ ਕਿਲੋ ਭਰਾ ਦੋ ਵੀਰ ਜੀ, ਸਾਹਮਣਾ ਚਾਹੀਦਾ ਬੰਦਾ ਹੋਵੇ ਸਹੀ ਸਾਈ ਉੱਤੇ ਵੱਡੀ ਗਾਂ ਦੇ ਫੁੱਲ ਪਾਏ ਇਹ ਚੱਕਰ ਚੋਂ ਵੀਰ ਜੀ ਉਹ ਸੱਠ ਪੈਂਹਠ ਛੱਡ ਗਏ।
ਆ ਹਾਂ, ਬਿਲਕੁਲ ਬਿਲਕੁਲ। ਹਾਂ,
ਹਾਂ ਨਾ ਇਹ ਪਚਵੰਜਾ ਜਾਣ ਦੀਏ, ਪਹੁੰਚ ਕਰੀਏ ਪਚਵੰਜਾ ਦੀ ਆਪਾਂ ਜਾਣ ਤੋਂ ਲੁੱਟਣ ਦਾ ਮੇਲਾ ਸੌ ਕਿਲੋਮੀਟਰ ਪਚਵੰਜਾ ਦੀ।
ਪਚਵੰਜਾ ਦੀ ਲੈ ਵਿੱਚ ਇਹ ਪਹੁੰਚ ਵੀ।
ਜੇ ਇੱਥੋਂ ਕਿਹਨੇ ਕਰਨੀ ਆ ਫਿਰ ਪੂਰੇ ਪੰਜਾਹ ਹਜ਼ਾਰ ਦੀ ਆ ਚੂਕ ਦੀ ਜਾਊ ਜਾਊਗੀ ਵੀਰ ਜੀ।
ਚਲੋ ਵੀ ਜਾਵੇ, ਆ ਵੀ ਜਾਵੇ ਸ਼ੂਕ ਦੀ ਕਰਮਾਂ ਵਾਲੀ ਹਨਾ। ਲੈ ਵੀ ਲੁੱਟੋ ਮੇਲਾ।
ਜੇ ਆਪਣੇ ਕਿੱਲੇ ਤੋਂ ਨਹੀਂ ਵੀਰ ਜੀ ਦੁੱਧ ਵੀਹ ਕਿਲੋ ਮੈਂ ਭਰਾ ਕੇ ਦੇਣਾ ਥੱਲੇ ਦੁਕਾਨ ਤੇ, ਆਪਣੀ ਸੇਵਾ ਅਸੀਂ ਆਪ ਕਹਿੰਦੇ ਆ।
ਆ ਥੋੜੀ ਆਪਦੀ ਢਿੱਲ ਰਹਿ ਜੇ ਤੇ ਫਿਰ ਤਾਂ ਕੀ ਕਹਿ ਸਕਦੇ ਹਨਾ।
ਢਿੱਲ ਰਹਿ ਜੇ ਵੀਰ ਜੀ, ਰਹਿ ਜੇ ਡੰਗਰ ਦੋ ਦਿਨ ਤੇ ਰਾਸ਼ਨ ਪਾਈਏ ਵੀਰ ਜੀ, ਕੰਮ ਮਸ਼ੀਨਾਂ ਵੱਡੀਆਂ ਵੀਰ ਜੀ।
ਹਾਂ ਬਸ ਬਸ, ਇਹ ਕਰਮਾਂ ਵਾਲੀਆਂ ਨੂੰ ਆ ਪਹੁੰਚ।
ਇਹ ਪਚਵੰਜਾ ਹਜ਼ਾਰ ਦੀ ਕਰ ਦਈਏ ਪਹੁੰਚ ਆ, ਤੇ ਜੇ ਇੱਥੋਂ ਖੜਦਾ ਫਿਰ ਪੂਰੇ ਅੜਤਾਲੀ ਹਜ਼ਾਰ ਦੀ ਮੈਂ ਦੇ ਦੂੰ ਵੀਰ ਜੀ, ਜੋ ਮਰਜ਼ੀ ਰੌਲਾ ਪਾ ਦੇ।
ਹਾਂ, ਅੜਤਾਲੀ ਦੀ ਪੁੱਛ ਲੈਣਾ ਇਹ ਉਹਨੂੰ, ਪੁੱਛ ਲੈਣਾ ਬਾਜਾ ਉਹਨਾਂ ਮਕਾਲ ਪਾ ਕੇ ਬਹਿ ਜੇ।
ਇੱਥੋਂ ਅੜਤਾਲੀ ਦੀ, ਜੇ ਕਹਿੰਦੇ ਪਹੁੰਚ ਕਰਾਉਣੀ ਫਿਰ ਪਚਵੰਜਾ ਦੀ। ਵੀਰ ਜੀ ਪੁੱਛਣਾ ਪੁੱਛਣਾ ਕੁਛ ਨਹੀਂ ਹੁੰਦਾ ਇੱਥੇ, ਜਾਂ ਖਿਲਾ ਰਹਿਣਾ ਵੀ ਬੰਦਾ ਕਿਸੇ ਨੂੰ, ਫਿਰ ਮਨ ਮਰਜ਼ੀਆਂ ਆਪਣੀ ਚਾਹੀਦੀਆਂ ਚੱਲਣੀਆਂ
ਚੱਲ ਲੈ ਵੀ ਬਿੰਦਾਂ ਦਾ ਵੀ ਹੁਣ ਸੱਦਿਆ ਤੇ ਫਿਰ ਮੇਰੇ ਗੱਲ ਮੰਨਣੀ ਪੈਣੀ ਆ।
ਫਿਰ। ਹਾਂਜੀ ਹਾਂ ਵੀਰ ਜੀ, ਵੀਰ ਜੀ ਕੋਈ ਸਾਈਂ ਜਿਹਦਾ ਵੀ ਦੁੱਧ ਵੀਹ ਕਿਲੋ ਭਰਾਊਗੀ ਬੈਠ, ਮੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਭੈਣ ਭਰਾ ਜਾਂ ਸੇਵਾ ਕਰੇ ਜਾ ਕੇ।
ਠੀਕ ਆ ਜੀ। ਹਾਂ ਹਾਂ
ਤੇ ਇੱਥੋਂ ਦਵਾਂ ਨੂੰ ਅੜਤਾਲੀ ਹਜ਼ਾਰ ਦੀ, ਜੇ ਪਹੁੰਚ ਕਰਾਉਣੀ ਫਿਰ ਪਚਵੰਜਾ ਦੀ।
ਚਲੋ ਜੀ।
ਇਹ ਹਜ਼ਾਰ ਛੋੜ ਵੀ ਕਰਦਾ ਕੁਛ ਦਾ ਵੀਰ ਜੀ, ਤੇ ਹਜ਼ਾਰ ਛੋੜ ਆ, ਇੱਕ ਹਜ਼ਾਰ ਛੋੜ ਵਿੱਚੋਂ।
ਲਓ ਜੀ, ਘਰ ਤੱਕ ਪਹੁੰਚ ਜਿਹੜੀ ਸੌ ਕਿਲੋਮੀਟਰ ਤੱਕ ਉਹ ਪਚਵੰਜਾ, ਠੀਕ ਆ ਜੀ। ਇੱਕ ਹਜ਼ਾਰ ਛੋਟ ਆ, ਇੱਥੇ ਆ ਜਾਓਗੇ ਤੇ ਅੜਤਾਲੀ ਹਜ਼ਾਰ ਦੀ ਆ।
ਹਾਂਜੀ
ਤੇ ਮੇਰਾ ਭਰਾ ਮਾਰ ਲਿਓ ਸੌਦਾ, ਠੀਕ ਆ ਜੀ। ਵੈੜ ਪ੍ਰੋਪਰ ਤੁਹਾਨੂੰ ਆਪਾਂ ਦਿਖਾਤੀ ਆ।
ਮਗਰ ਵੱਛੀ ਜਿਹਦੇ।
ਅੱਗੇ ਜਿਵੇਂ ਵੀ ਕਿਸੇ ਭਰਾ ਨੂੰ ਚੰਗੀ ਲੱਗੇ, ਪਸੰਦ ਆਵੇ, ਆਹ ਦੇਖੋ ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਨੇ ਆ। ਪਸਮ ਪੁਸਮ ਕੇ ਥਣ ਜਿਹੜਾ ਤਕਰੀਬਨ ਹੱਥੀ ਚਵਾਈ ਵਾਲਾ ਨਿਕਲ ਆਉਂਦਾ, ਉਹ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਆ ਜੇ, ਠੀਕ ਆ ਜੀ। ਚੋ ਕੇ ਤਸੱਲੀ ਕਰ ਲਿਓ, ਠੀਕ ਆ। ਮਗਰ ਬੱਚੀ ਆ, ਬੱਚਾ ਕੋਲ ਤੁਸੀਂ ਫੇਰ ਵੇਖ ਲਓ। ਇੱਕ ਵੱਡੀ ਵੈੜ ਤੁਹਾਨੂੰ ਵਿਖਾ ਦਿੰਨੇ ਆ। ਵੈੜ ਮੰਨਿਓ, ਗਾਂ ਮੰਨਿਓ, ਤੀਜਾ ਸੂਆ ਹੋਊਗੀ ਬਿੰਦੇ, ਪੂਰਾ ਵਜਨ ਲੋਡ ਆ ਨਾ,
ਹਾਂ ਤੀਜਾ ਹੈਗਾ ਵੀਰ ਜੀ, ਦੂਜਾ ਤੀਜਾ ਸੂਬੇ ਚਲੋ। ਵਜਨ ਲੋਡ ਬਹੁਤ ਵੱਡੀ ਵੀਰ ਜੀ।
ਹੈ ਤਾਜੀ ਸੂਈ ਹੈ ਨਾ,
ਇਹ ਜਦ ਤੀਜਾ ਦਿਨ ਨਾੜੂ ਨਾਲ ਜੀ ਵੀਰ ਜੀ, ਚੈੱਕ ਕਰ ਲਓ ਉਹਦਾ ਬੱਚਾ ਇਹਦੇ ਮਗਰ ਵੀਰ ਜੀ।
ਨਾੜੂਆ ਨਾਲ ਆ। ਮਗਰ ਕੀ ਹੈ ਬੱਚਾ? ਲਓ ਜੀ, ਮਗਰ ਬੱਚਾ ਆ ਗਿਆ ਇਹਦੇ, ਠੀਕ ਆ ਜੀ। ਆ ਨਾੜੂਆ ਤੁਹਾਨੂੰ ਨਾਲ ਦਿਖਾਈ ਦਊਗਾ।
ਹਾਂ ਨਾੜੂ ਨਾਲ ਜੀ ਇਹਦੇ
ਤੀਜਾ ਦਿਨ ਅੱਜ, ਮਗਰ ਬੱਚਾ। ਤੇ ਆਹ ਜਿਹੜੀ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ, ਠੀਕ ਆ ਜੀ। ਥਣ ਥੱਪਾ ਤੁਸੀਂ ਚੈੱਕ ਕਰ ਸਕਦੇ ਜੀ।
ਬਹੁਤ ਜ਼ਿਆਦਾ ਵੀਰ ਜੀ।
ਵੱਡੀ ਜਿੱਦਾਂ ਇੱਕ ਫਾਰਮ ਵਾਲੀ ਵੈੜ ਆ, ਓਡਾ ਹੀ ਕੱਦ ਕਾਠਾ ਕਰਮ ਵਾਲੀ ਦਾ, ਠੀਕ ਆ ਜੀ। ਬੂਥੀ ਪਾਥੀ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਆਪਾਂ ਚੈੱਕ ਕਰਾਉਣੇ ਆ।
ਹਾਂਜੀ
ਆਹ ਵੇਖ ਸਕਦੇ ਤੁਸੀਂ ਸਟੇਟ ਹੀ ਪਟਾ, ਠੀਕ ਆ ਜੀ। ਲੈ ਵੀ ਬਿੰਦੇ, ਤੀਜਾ ਦਿਨ ਅੱਜ, ਇਸ ਵਕਤ ਬੋਲਾ ਕੀ ਸਥਿਤੀ ਦੀ?
ਵੀਰ ਜੀ ਬਾਈ ਤੇਈ ਕਿਲੋ ਬੋਲਾ ਆਂਦਾ ਵੀਰ ਜੀ।
ਬਾਈ ਤੇਈ ਕਿਲੋ।
ਵੀਰ ਜੀ ਨੂੰ ਬਾਈ ਤੇਈ ਕਿਲੋ ਕੀ ਆਂਦਾ ਵੀਰ ਜੀ, ਇਹਦੇ ਪੰਜਾਹ ਚੋਲੀਏ ਜਿੱਡੀ ਗਾਂ ਵੀਰ ਜੀ।
ਹੂੰ ਲੈ ਵੀ ਬਾਈ ਤੇਈ ਕਿਲੋ ਤੋਂ ਦੋਸਤੋ ਹੁਣ ਸਟਾਰਟਿੰਗ ਹੈ ਅੱਜ ਤੀਜੇ ਦਿਨ ਦੇ ਦੌਰਾਨ।
ਸਟਾਰਟ ਪਰਸੋਂ ਸੂਈ ਹੈ, ਤੀਜਾ ਦਿਨ ਹੋ ਗਿਆ ਜੀ ਨੂੰ ਵੀਰ ਜੀ।
ਬਿੰਦੇ ਲੰਮੀ ਤੋਰਦੀ ਮੇਰਾ ਵੀਰਾ, ਕਰੋ ਢਾਂਚਾ ਚੈੱਕ।
ਹਾਂਜੀ
ਫੁੱਲ ਹੀ ਦੋਸਤੋ ਵੱਡੀ ਹਾਈਟ ਲੈਂਥ ਦੇ ਵਿੱਚ ਆ। ਸੋ ਬਾਈ ਤੇਈ ਕਿਲੋ ਤੋਂ ਹੁਣ ਸਟਾਰਟਿੰਗ, ਅੱਜ ਤੀਜਾ ਦਿਨ। ਬਾਕੀ ਥਣ ਥੁਣ ਵੀ ਪੂਰਾ ਜੋਸ਼ ਵਾਲਾ ਕਹਿ ਲਈਏ ਆਪਾਂ, ਫਾੜੀ ਵਾਲਾ ਲੇਵਾ।
ਤੇ ਵਿਰਲ ਵੰਡ ਚੰਗੇ ਆ ਬਿਲਕੁਲ ਚਾਰੇ ਥਣਾਂ ਦੇ ਵਿੱਚ। ਆਹ ਦੇਖੋ ਜੀ, ਆਹ ਮਾਰੋ ਨਿਗਾਹ, ਠੀਕ ਆ ਜੀ। ਠੀਕ ਆ, ਲੈ ਆਓ ਵੀ। ਬਾਕੀ ਬਿੰਦੇ ਵੀਰ ਪੱਚੀ ਪੱਚੀ ਲੀਟਰ ਤੋਂ ਹੱਸ ਕੇ ਬਾਹਰ ਜਾਊਗੀ।
ਕਿੰਨੇ ਵੀਰ ਜੀ? ਇਹ ਵੀਰ ਜੀ ਪੈਂਤੀ ਛੱਤੀ ਕਿਲੋ ਵਾਲੀ ਆ।
ਅੱਛਾ, ਤੀਹੋਂ ਬਾਹਰ, ਪੈਂਤੀੋਂ ਬਾਹਰ।
ਹਾਂ, ਇਹ ਇਹ ਵੀਰ ਜੀ ਇਹਨੇ ਵੀਰ ਜੀ ਬਾਈ ਕਿਲੋ ਭਲਾ ਹੁਣ ਅੱਜ ਤੋਂ ਹੀ ਉਹਦੇ।
ਆ ਹੁਣ ਨਾੜੂ ਨਾਲ ਅਕਸਰ ਬੱਚੇ ਦੇ
ਹਾਂ ਵੀਰ, ਨਾੜੂ ਵੀਰ ਜੀ ਜਿਹਨੇ ਸਟਾਲ ਆ ਗਿਆ ਮੁੜ ਕੇ ਮਸ਼ੀਨਾਂ ਵੀਰ ਜੀ ਇਹ ਤਿਆਰ ਹੀ ਆ।
ਮਸ਼ੀਨਾਂ ਮਸ਼ੀਨਾਂ
ਇਹ ਗਰਮੀਆਂ ਗਰਮੀ ਮਾੜੀ ਮਨਾਉਂਦੀਆਂ, ਹੁਣ ਤੇ ਮਸ਼ੀਨ ਚੱਲਣੀ ਵੀਰ ਜੀ ਇਹ।
ਆ ਆ ਵੀ ਬੋਰੀਆਂ ਬੋਰੀਆਂ ਦੀਆਂ ਬੋਰੀਆਂ ਅੰਦਰ ਜਾਣਗੀਆਂ, ਬਾਲਟੀਆਂ ਤਾਂ ਦੀ ਤਾਂ ਆਉਣਗੀਆਂ।
ਇਹ ਚੱਕਰ ਜੀ। ਹਾਂ, ਫੇਰ ਆ ਵੀਰ ਜੀ ਉੱਤੇ ਵੀਰ ਜੀ ਸਾਈਂ ਚਾਹੀਦਾ, ਸਾਈਂ ਦੇ ਉੱਤੇ।
ਆ
ਜੇ ਆਪਾਂ ਆਖਾਂ ਹੁਣ ਦੁੱਧ ਪਾਉਣ ਨੂੰ ਵੈਸੇ ਦਸ ਕਿਲੋ ਨੂੰ ਦੇਣਾ ਇਹਨੇ ਵੀਰ, ਰਾਸ਼ਨ ਪਾਈ ਦੀ ਗੱਲ ਜੋ।
ਬਸ ਰਾਸ਼ਨ ਪਾਏ ਦੀ ਗੱਲ ਆ,
ਹੁਣ ਇਹਨੂੰ ਚਾਹੀਦਾ ਪੰਜ ਦਸ ਕਿਲੋ ਰਾਸ਼ਨ ਚਾਹੀਦਾ ਕਿਲੇ ਦਾ, ਇਹ ਚੱਕਰ ਜੋ।
ਸਹੀ ਆ ਬਿਲਕੁਲ ਬਿਲਕੁਲ। ਥੱਲੇ ਵੇਖੋ ਦੋਸਤੋ, ਠੀਕ ਆ ਜੀ, ਖਲਾਰ ਖਲੂਰ ਲੇਵੇ ਦਾ ਬਹੁਤ ਆ।
ਕਿੱਡੀ ਤਗੜੀ ਵੀਰ ਥਾਨ ਵੀਰ ਜੀ, ਇੱਕ ਥਾਨ ਵੇਖੋ ਵੀਰ ਜੀ।
ਬਿੰਦੇ ਵੀਰ ਇਹ ਕਿੰਨੇ ਦੀ ਵੀਰਾਂ ਦਾ ਵੀ ਫੇਰ ਦੇ ਦਈਏ?
ਵੀਰ ਤਾਂ ਕਹਿੰਦਾ ਲੱਖ ਦੇ ਦਈਏ, ਮੈਂ ਲੱਖਾਂ ਲੱਖਾਂ ਛੱਡਿਆ ਕਰੀਏ, ਜਿੰਨੇ ਜਾਣੇ ਦਸ ਹਜ਼ਾਰ ਛਾਲ ਮਾਰੀਏ ਪੂਰੇ ਨੱਬੇ ਦਈਏ।
ਆ ਆਹਾ ਹਾ ਨੱਬੇ ਦੀ
ਹਾਂਜੀ, ਨੱਬੇ ਹਜ਼ਾਰ ਚ ਪਹੁੰਚ ਆ ਸੌ ਕਿਲੋਮੀਟਰ ਤੱਕ ਆ, ਜੇ ਘਰੇ ਖੜਨੀ ਪੂਰੇ ਪਚਾਸੀ ਦੀ।
ਕਿੰਨੇ? ਆ ਲੈ
ਕੰਮ ਸਾਰੀ ਛੁੱਟੀਆਂ ਨਾ ਕੀਤੇ ਆਪਾਂ।
ਤੇ ਪਾੜੇ ਪੂੜੇ ਵੱਢ ਤੇ ਸਾਰੇ ਹਨਾ।
ਹਾਂ, ਵੱਡੇ ਗਏ ਵੀਰ ਜੀ,
ਲੈ ਵੀ ਸਾਰੇ ਰਸੇ ਪਾੜੇ ਵੱਢ ਕੇ ਦੋ ਸੌ ਪਚਾਸੀ ਹਜ਼ਾਰ ਦੀ ਉਹਨਾਂ ਭਰਾਵਾਂ ਨੂੰ ਆ ਵੀ ਜਿਨ੍ਹਾਂ ਨੇ ਆਪਦਾ ਵਹੀਕਲ ਲੈ ਕੇ ਇੱਥੇ ਆ ਜਾਣਾ।
ਇੱਥੇ ਆਏ ਨੂੰ ਉਹਨਾਂ ਲਈ ਆ। ਤੇ ਜੇ ਪਹੁੰਚ ਕਰਾਉਣੀ ਫਿਰ ਨੱਬੇ ਦੀ,
ਤੇ ਜੇਕਰ ਜੇ ਘਰੇ ਪਹੁੰਚ ਚਾਹੁੰਦੇ ਹੋ ਤਾਂ ਫਿਰ ਨੱਬੇ ਹਜ਼ਾਰ ਦੀ ਜਾਊਗੀ ਸੌ ਕਿਲੋਮੀਟਰ ਤੱਕ।
ਉਹ ਚੋਂ ਇੱਕ ਹਜ਼ਾਰ, ਉਹ ਚੋਂ ਹਜ਼ਾਰ ਛੋੜ ਆ, ਨੱਬੇ ਚੋਂ ਇੱਕ ਹਜ਼ਾਰ ਰੁਪਏ ਛੋੜ ਕਰ ਦਾਂਗੇ ਵੀਰ ਜੀ, ਆਫਰ ਦਵਾਂ ਵੀਰ ਜੀ।
ਲੈ ਵੀ ਆਫਰ ਤੇ ਆਫਰ ਹੈ। ਠੀਕ ਹੈ ਬਾਈ।
ਹਾਂਜੀ
ਲਓ ਵੀ ਇਹ ਵੈੜ ਦੋਸਤੋ ਤੁਹਾਨੂੰ ਦਿਖਾਤੀ ਆ, ਫੁੱਲ ਹੀ ਵੱਡੇ ਹਾਈਟ ਲੈਂਥ ਵਾਲੀ ਆ, ਪਸੰਦ ਆਊਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ,
ਮਾਲ ਅੱਜ ਬਿੰਦੇ ਵੀਰ ਨੇ ਜਿਹੜਾ ਦਿਖਾ ਦਿੱਤਾ ਹੈ ਆਪਣੇ ਭਰਾ ਦੇ ਘਰੋਂ, ਠੀਕ ਆ ਜੀ, ਉਹ ਤੁਹਾਡੇ ਸਾਹਮਣੇ ਬਿਲਕੁਲ ਆਪਾਂ ਮਾਲ ਪੇਸ਼ ਕਰ ਦਿੱਤਾ। ਤਸੱਲੀ ਆ, ਬਾਕੀ ਮੇਰਾ ਭਰਾ ਤੁਹਾਡਾ ਵੀ ਤਸੱਲੀ ਕਰਨਾ ਫਰਜ਼ ਬਣਦਾ, ਪੈਸੇ ਲਾਉਣੇ ਆ ਤੁਸੀਂ ਤਾਂ ਪਹਿਲ ਦੇ ਆਧਾਰ ਤੇ ਤਸੱਲੀ ਕਰਿਆ ਕਰੋ ਜਿਹੜੀ ਚੀਜ਼ ਆਪਾਂ ਦਿਖਾਈ ਦੀ ਆ ਤੁਹਾਨੂੰ, ਠੀਕ ਆ ਜੀ। ਸੋ ਇੰਨੀਆਂ ਬੇਨਤੀਆਂ ਨੇ, ਇਹ ਗੱਲਾਂ ਬਾਤਾਂ ਸਨ। ਸਰਹਾਲੀ ਤੁਸੀਂ ਵਿਜ਼ਿਟ ਕਰਨੀ ਆ, ਨੈਸ਼ਨਲ ਬਠਿੰਡਾ ਅੰਮ੍ਰਿਤਸਰ ਹਾਈਵੇ ਤੋਂ ਬਿਲਕੁਲ ਲਹਿੰਦੇ ਪਾਸੇ ਵੱਲ ਨੂੰ ਜਿਹੜਾ ਦੋਸਤੋ ਵੀਰ ਦੀਆਂ ਬਾਈਕਾਂ ਨੇ, ਸਰਹਾਲੀ ਦੇ ਵਿੱਚ ਹੀ ਬਾਈਕਾਂ ਆ ਜਾਂਦੀਆਂ ਨੇ, ਠੀਕ ਆ ਜੀ। ਤੇ ਬਾਕੀ ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਨੇ ਆਪਾਂ, ਛਿਆਨਵੇਂ ਚਾਰ ਪੈਂਹਠ ਤੇ ਛਿਆਨਵੇਂ ਤਿੰਨ ਅਠਾਹਠ, ਛਿਆਨਵੇਂ ਚਾਰ ਪੈਂਹਠ, ਛਿਆਨਵੇਂ ਤਿੰਨ ਅਠਾਹਠ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਗੱਲਬਾਤ ਕਰ ਲਓ ਵੀਰ ਦੇ ਨਾਲ।
ਛਿਆਨਵੇਂ ਤਿੰਨ ਅਠਾਹਠ ਅਠਾਹਠ।
ਤੇ ਓਕੇ ਵੀਰ ਬਿੰਦੇ, ਮਿਹਰਬਾਨੀ ਭਾਜੀ।
ਠੀਕ ਵੀਰ ਜੀ।
ਸੋ ਧੰਨਵਾਦ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤਿੰਨ।